ਬਾਕੀ ਤੁਸੀਂ ਪੰਚ ਨੂੰ ਪੁੱਛੋ।
ਪੰਜ ਕਹਿ ਪੰਜ ਕਹਿ ਪੰਜ ਕਹਿ।
ਹੀਰੇ।
ਕਰਨ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ?
ਮੁੱਕ ਗਏ ਤੇ ਭਾਈ।
ਹੁਣ ਲੱਗਿਆ ਬੁਲਾ ਦੀ ਕਹਿੰਦਾ।
ਦੇਖ ਲਾ।
ਦੁਪਹਿਰ ਕਿੱਲੇ ਵੇ ਬਾਈ। ਬਈ ਸਾਰਾ ਕੰਮ ਹੋ ਗਿਆ। ਦੇ ਕਹੀ ਜਾਂਦੇ ਲੱਗਣਾ ਟਾਈਮ ਇਹਨੂੰ।
ਹੂੰ।
ਆ ਕਹੀ ਜਾਂਦੇ ਤੇ ਲੱਗਣਾ ਇਹਨੂੰ ਟਾਈਮ।
ਕੰਮ ਕਰਦੇ ਨੂੰ ਵੀ ਟਾਈਮ ਲੱਗਦਾ ਫਿਰ। ਆ ਸਾਡਾ ਬੰਦਾ ਹਿੰਮਤ ਹੀ ਪੈ ਗਿਆ ਅੱਜ ਸਾਨੂੰ।
ਨਹੀਂ ਤਾਂ ਅਸੀਂ ਕਰੀਬ ਕਰ ਦੇਣੀ ਸੀ ਇਹ।
ਤੁਹਾਨੂੰ ਤਾਂ ਇਹਦਾ ਬੁਲਾ ਲੈਣਾ ਦਾ ਚੂਰਾ। ਕਿਆ ਮਨਿੰਦਰ?
ਥੋੜੇ ਵਾਲੇ ਚੂਰਾ ਬਣਨਾ ਉਹ।
ਪੂਰਾ ਚੱਕਣਾ ਤਾਂ ਫਿਰ ਪੂਰਾ।
ਆ ਬਰੀਕ ਚੀਜ਼ ਆ, ਇਹਦਾ ਛਿੱਟਾ ਦੇਣਾ ਹੁੰਦਾ ਤਿੰਨ ਵਾਰੀ।
ਹਾਈ। ਇੱਕ ਮੁੱਠੀ ਹੈ।
ਹਾਂ, ਵੀ ਦੇਖ ਕੇ ਵੀ ਇੰਨੀ ਕੁ ਜਗ੍ਹਾ ਹੈ, ਅਸੀਂ ਛਿੱਟਾ ਪੂਰਾ ਕਰ ਦਈਏ। ਐਂ ਦੇ ਹੋਣਾ ਬਰੀਕ ਚੀਜ਼ ਹੈ ਨਾ ਇਹ, ਤਿੰਨ ਨਹੀਂ ਚਾਰ ਵਾਰੀ ਦੇ, ਪਰ ਫੋਲ ਕੇ ਦੇਣਾ ਪੈਂਦਾ ਇਹਦਾ, ਹੈ ਨਾ?
ਹਾਈ।
ਠੀਕ ਆ।
ਠੀਕ ਹੈ।
ਜਿਹੜੀ ਮੱਕੀ ਆ ਉਹਦਾ ਸਿੰਗਲ ਸਿੰਗਲ ਦੇਈ ਜਾ ਉਹ।
ਉਹ ਦਿਖ ਜਾਂਦੀ ਪਈ ਉੱਪਰ।
ਦੇਖ ਵੀ ਜਾਂਦੀ। ਇਹਦਾ ਬਰੀਕ ਆ, ਹੁਣ ਇੱਕ ਜਗ੍ਹਾ ਮੁੱਠੀ ਗੇਰਤੀ, ਇਹਦਾ ਖਾਸਾ ਗਿਰ ਜਾਣਾ ਹੈ ਕਿੰਨਾ ਕੁ। ਮੱਕੀ ਕਿੰਨੀ ਤੀ ਦੇਖ ਲਾ।
ਹੂੰ, ਇਹ ਹੋਣਾ ਵੀ ਵੱਧ।
ਫਿਰ ਬਰੀਕ ਦਾ ਉਨਾ ਹੀ ਬੀਜ ਹੋ ਚੱਲਣਾ।
ਬਾਬੂ ਕਹਿੰਦਾ ਇਹ ਵੀ ਗੱਲ ਬੀਜ ਲੋ।
ਵਧੀਆ ਮਿਕਸ ਜਿਹਾ ਹੋ ਜੂ ਕੰਮ ਦੋਹੇ।
ਕਹਿੰਦਾ ਇੱਥੇ ਮੱਕੀ ਵੱਢ ਹੋਣੀ ਆ, ਕਹਿੰਦਾ ਫਿਰ ਆਪ ਵੱਢ ਲੂੰਗੇ, ਕਹਿੰਦਾ ਫੇਰ ਬੀਜ ਦੂੰਗੇ।
ਆਹੋ। ਹੁਣ ਤਾਂ ਮੈਂ ਉਦੋਂ ਦਾ ਕਿਹਾ ਵਾ ਭਾਈ, ਜੇ ਜ਼ਿਆਦਾ ਕਾਹਲੀ ਆ ਫਿਰ ਆਪਣਾ ਰੂਟਾਵੇਟਰ ਲੈ ਤੂੰ ਬੀਜ ਲਈ। ਫਿਰ ਬਾਪੂ ਤੇਰਾ ਕਹਿੰਦਾ ਮੀਂਹ ਦੇਖਣਾ,
ਕਹਿੰਦਾ ਮੀਂਹ ਦੇਖ ਨੀ ਯਾਰ, ਦੇਖ ਮੀਂਹ ਤਾਂ ਫਿਰ ਚੱਲੂਗੇ।
ਇਹ ਫਿਰ ਦੇਖੂੰਗੇ। ਪੈ ਲਿਆ ਤਾਂ ਉਦਣ ਫਿਰ ਵੀ ਖਾਸਾ ਮੀਂਹ।
ਤਾਂ ਹੀ ਗਿੱਲ ਹੋਈ ਬੀਜ ਜੀ। ਜੇ ਆਪਾਂ ਉਦਾਂ ਹੀ ਬੀਜ ਦਿੰਦਾ ਫਿਰ ਕੱਦੂ ਜਿਹਾ ਹੋ ਜਾਣਾ ਤਾ ਇਹਦਾ।
ਉਹਦੇ ਤਾਂ ਭੱਸੀ ਤਾਂ ਹੈਗੀ ਆ, ਤਾਂ ਜਦੋਂ ਪੀ ਲੈਂਦੀ ਕਿਸਾਨ ਦੀ।
ਆਪਣੇ ਇੱਧਰ ਰੇਤਲੀ ਜ਼ਮੀਨ ਆ। ਬੈਠੇ ਵੀ ਆਪਾਂ ਨਦੀ ਦੇ ਕੰਢੇ ਗੱਬੇ,
ਹੂੰ।
ਕਿਧਰੋਂ ਕੁਝ ਵੀ ਹੋ ਸਕਦਾ।
ਕੁਛ ਨਹੀਂ ਹੁੰਦਾ।
ਪਰ ਉਰੇ ਇੱਕ ਆਏ ਆ, ਠੰਡਾ ਰਹਿੰਦਾ ਮੌਸਮ ਬੂਟੇ ਕਰਕੇ।
ਹੂੰ। ਹੂੰ।
ਚੱਲ ਭਾਈ, ਹੋ ਗਈ ਬੀਜ। ਰੱਖ ਲਿਆ ਬੀਜ।
ਹੈਂ? ਨਾਲ ਸੰਘਣੀ ਨਾ ਹੋਏ ਰੱਖਣਾ।
ਨਾ ਉਹਦੇ ਲਈ ਕਰ ਛਿੱਟਾ ਹੋਰ। ਐ ਤਾਂ
ਦੇਖ ਲਾ ਜੇ ਰੱਖਣਾ।
ਬਾਕੀ ਤਾਂ ਨਹੀਂ ਤਾਂ ਅਸੀਂ ਹੱਥਾਂ ਦਾ ਬੀਜ ਦਿਆਂਗੇ।
ਕਿਆ ਕਿੱਥੇ ਬੀਜਣੀ ਆ ਤਾਂ?
ਇੱਥੇ ਜੀ ਨਹੀਂ ਯਾਰ, ਆਹ ਉਹ ਜੀਰੀ ਜੀਰੀ ਲਾਈ ਜਾਣੀ, ਫਿਰ ਤਾਂ ਹੱਥਾਂ ਵਾਲਾ ਕੰਮ ਆ।
ਹੂੰ। ਲੈ ਪੈ ਆਹ ਬੂਟੇ ਜਿਹੇ ਲੰਘਿਆ ਹੁੰਦਾ
ਬੂਟੇ ਲੰਘਣਾ ਨਹੀਂ ਉਧਰ ਦੇ, ਇੱਧਰ ਹੀ ਬੀਜ ਨਹੀਂ, ਇੱਧਰ ਹੀ ਬੀਜ ਹੋਈ ਨਹੀਂ ਪਰ
ਉਹ ਮੋਟਰ ਹੈਂ, ਉਹਦਾ ਮੋਟਰ ਦੇ ਕੋਲ ਨੂੰ ਰਸਤਾ ਹੁੰਦਾ।
ਨਾ ਬੱਟ
ਹਾਂ
ਟਰੈਕਟਰ ਨਹੀਂ ਲੰਘ ਸਕਦਾ।
ਤੇ ਤੁਸੀਂ ਸਾਰਾ ਕੁਝ ਉੱਧਰ ਬੀਜਿਆ ਕਰੋ ਉੱਥੇ ਖੇਤ।
ਮੈਂ ਤਾਂ ਕਿਹਾ ਤਾਂ ਬਾਪੂ ਨੂੰ, ਮੈਂ ਕਿਹਾ ਉਧਰ ਬੀਜਿਆ ਕਰਨਾ, ਬਾਪੂ ਬੀਜਦਾ ਹੀ ਨਹੀਂ।
ਹਾਂ ਇਹਦੇ ਨਾਲ ਤਾਂ ਲੋਟ ਰਹਿਣਾ ਤਾਂ ਇਹ ਟਰੈਕਟਰ ਵੀ ਆਉਣਾ ਚਾਹੀਦਾ, ਬੀਜ ਵੀ ਤਾਂ ਹੀ ਹੋਊਗਾ।
ਹਾਂ
ਆ ਬਾਪੂ ਦੇਖ ਲੈ ਮੈਂ ਤੇ ਹੱਥਾਂ ਨਾਲ
ਹਾਂਜੀ, ਹੱਥਾਂ ਵਾਲੇ ਪਹਿਲਾਂ ਇੱਕ ਨਹੀਂ ਹੁੰਦਾ ਤਾਂ।
ਪਹਿਲਾਂ ਸਾਰੇ ਐਂ ਕਰਦੇ ਸੀ, ਦੇਖ ਲੈ ਗੰਨਾ ਵੀ ਸਾਰਾ ਕੁਛ ਹੱਥਾਂ ਨਾਲ ਹੁੰਦਾ, ਸਬਜ਼ੀਆਂ ਲਾਈਆਂ ਵੀਆਂ ਨਾ।
ਹਾਂ ਜੀ, ਮਿਰਚਾਂ ਮਾਰਚਾਂ ਸਾਰਾ ਕੁਛ ਉਰੀ ਤੇ
ਉਹ ਸਾਹਨ ਦੇਖ ਲੈ ਆ ਗਿਆ ਤਾਂ ਵੀ ਪਲਾਟ ਉਹਦੇ ਅੰਬ ਥੱਲੇ ਖੜਾ
ਕਿਤੇ ਕਿਹੜੇ ਵਾਲੀ ਸਾਈਡ।
ਦਿਖਿਆ ਨਹੀਂ, ਉਹ ਦੇ ਕਾਲਾ ਕਾਲਾ ਜਿਹਾ ਅੰਬ ਦੇ ਕੋਲ ਖੜਾ।
ਹਾਂ
ਚੱਲ ਬਾਈਏ ਫਿਰ
ਚਲੋ ਜੀ,
ਲੈ ਸਾਹ ਵਰਸੀ ਲਿਫਾਫਾ।
ਤੇ ਜੀ ਵਾਪਸ ਸਾਂਭ ਲਈ। ਚਲੋ ਗਾਇਸ, ਆ ਵੀ ਇਕੱਠੇ ਕਰ ਲਈਏ, ਇਹ ਵੀ ਜ਼ਰੂਰੀ ਹੈ ਜੀ, ਗੰਦ ਨਾ ਪਵੇ। ਅੱਗ ਲਾਉਣ ਦਾ ਲੋੜ ਪਈ ਜਾਂਦੀ ਆ। ਲੋ ਜੀ, ਲੱਗ ਗਏ ਸ਼ੁਰੂ ਹੋਣ ਬੀਜ। ਐਨੇ ਦੇ ਖੁਸ਼ੀ ਹੋ ਜਾਂਦੀ ਹੈ ਬੰਦੇ ਨੂੰ, ਤੇਰਾ ਕੰਮ ਜਿਹਾ ਸ਼ੁਰੂ ਹੁੰਦਾ। ਇੱਕ ਤਾਂ ਵੀ ਕਰੀ ਹੋਈ ਹੈ ਤਵੀਆਂ ਇਹਦੀਆਂ ਫੋਟੋ ਸਵੀਟਰ ਦੀਆਂ। ਜੇ ਅਸੀਂ ਚੱਕਾਂਗੇ ਦੇਖਦੇ ਹਾਂ।
ਲੈ ਭਾਈ ਵੀ ਹੋ ਗਈ ਬਾਪੂ ਦੀ ਮੱਕੀ ਬਾਜਰਾ ਚਰੀ। ਬਾਣ ਨੂੰ ਬਈ ਉੱਧਰ ਹੀ ਸਾਡੇ ਬੀਜਿਆ ਕਰਨਾ ਸਾਰਾ ਕੁਝ। ਚਿੱਟਾ ਇੱਕ ਨੰਬਰ ਦਿੱਤਾ ਬਾਈ ਨੇ। ਅੱਧੀ ਸਾਈਡ ਵੀ ਦੋ ਫੰਟ ਆਏ ਨਹੀਂ ਤਿੰਨ।
ਲਓ ਜੀ ਬਾਈ, ਹੁਣ ਅਸੀਂ ਆਏ ਤੇ ਮੈਂ ਤੇ ਪੰਚ ਹੱਛਵੀਰ ਕੋਲ, ਤੇ ਹੱਛਵੀਰ ਦੇ ਸਿਸਟਮ 'ਚ ਥੋੜੀ ਦਿੱਕਤ ਫੇਰ ਪੈ ਗਈ ਵੀ ਬੜੀ ਲਾਈਨ ਥੱਲੇ ਨਹੀਂ ਕੰਮ ਕਰਦਾ ਤਾ। ਬਾਕੀ ਤੁਸੀਂ ਪੰਚ ਨੂੰ ਪੁੱਛੋ।
ਪੰਜ ਕਿਆ ਕਰੇ,
ਕਿਆ
ਪੰਜ ਕਿਆ ਕਰੇ,
ਪੰਚ ਹੁਣ ਕਰੋ ਕੋਈ ਕਾਰਵਾਈ,
ਪੰਜ ਨੂੰ ਪੁੱਛ ਦੇਣਾ ਕਿੱਥੇ ਦੇਣਾ ਵਾਸਤੇ।
ਪੰਚ ਕਰ ਕੁਛ ਯਾਰ।
ਕਿਆ ਕਰੇ ਪੰਜ, ਜਾਓ ਜੀ ਲੁਧਿਆਣੇ ਜਾਓ।
ਹੈਂ ਹੁਣ ਲੁਧਿਆਣੇ ਦੀ ਤਿਆਰੀ ਖਿੱਚਣ ਲੱਗੇ ਬਾਈ ਫੇਰ।
ਹਾਂਜੀ ਲੁਧਿਆਣੇ ਚੱਲੇ ਜੀ ਅਸੀਂ ਬੋਲਟ ਬਾਈ।
ਦੇਖ ਲੈ ਜੇ ਜੇ ਕੋਈ ਦੱਸਣਾ ਹੋਵੇ।
ਅਸੀਂ ਕਿਆ ਦੱਸਣਾ ਹੁਣ, ਹੁਣ ਤਾਂ ਕਾਰਵਾਈ ਹੋਊਗੀ ਜੀ ਜਾ ਕੇ।
ਤੇ ਬਾਕੀ ਬਾਈ ਇੱਧਰ ਲੱਗੇ ਹੋਏ ਤਾਂ ਬੜੀਆਂ ਝੱਲੀਆਂ ਕੋਲ ਉੱਤੇ ਤੇ ਆਏ ਤੇ ਹੁਣ ਕਹਿੰਦਾ ਸਿਸਟਮ ਨਹੀਂ ਲੋਟ ਆਉਂਦਾ ਤਾਂ ਦੇਖਣ ਆਏ ਤੇ ਤੇ ਪਈ ਵੀ ਆ।
ਚੱਲ ਸਾਰੇ ਫਿਰ ਛੋਟੀ ਨਦੀ ਦਿਖਾਈਏ।
ਨਾ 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 ਰਿਸਕ ਨਹੀਂ ਲੈਣਾ। ਇਹ ਬਾਈ ਪੰਜ ਹਜ਼ਾਰ ਨੂੰ ਕਹਿੰਦਾ ਛੋਟੇ ਪੁਲ ਪਰ ਆਪਾਂ ਰਿਸਕ ਲਈਦਾ ਨਹੀਂ ਹੈਗਾ।
ਨਿਕਲੋ ਨਿਕਲੋ, ਨਹੀਂ ਤਾਂ ਲੈ ਜੂਗਾ
ਅੱਜ ਵਿਊ ਦੇਖ ਕਿੰਨਾ ਸੋਹਣਾ ਆਪਣੇ ਹਨਾ। ਆਹ ਨਦੀ ਟੁੱਟੀ ਦੀ ਬਾਈ,
ਉਹ
ਇੱਥੇ ਨਿਕਲ ਕੇ ਜਾਏਂਗੇ। ਆ ਸਾਹਿਬ ਕਿੱਥੇ ਪਹੁੰਚ ਗਏ? ਕੀ ਉਹ ਆ ਗਿਆ ਕਹਿੰਦਾ ਵੀ ਬੰਦਾ ਨਾ ਲੰਘ ਜਾਵੇ।
ਬੱਲੇ ਬੱਲੇ,
ਆਉਂਦਾ ਨਜ਼ਾਰਾ। ਪਰ ਬਾਈ ਹੁਣ ਦੁਪਹਿਰੇ ਤਾਂ ਪੂਰੇ ਸਾਨੂੰ ਲੱਗਦੇ ਨਹੀਂ ਹੈਗੇ, ਧੁੱਪ ਧੱਪ ਤੇ ਤਾਂ ਜੰਮਾ ਵੀ ਨਹੀਂ ਗਾਣ ਲਾਉਂਦੇ ਹੁਣ।
ਅਸੀਂ ਏਸੀ ਵਿੱਚ ਨਹੀਂ ਰਹਿੰਦੇ ਬਈ।
ਅਸੀਂ ਏਸੀ 'ਚ ਨਹੀਂ ਰਹਿੰਦੇ, ਏਸੀ 'ਚ ਕੱਲ ਰਹਿ ਲਿਆ ਮੈਂ, ਕੱਲ ਹੋ ਗਿਆ ਬਿਮਾਰ।
ਉਹ ਇੱਕ ਮਿੰਟ ਵੀ ਨਹੀਂ ਖੜਦਾ ਸੀ ਏਸੀ ਤੇ।
ਕੱਲ ਉੱਥੇ ਸਮਾਣੇ ਬੰਚ ਮੈਂ ਪਤਾ ਕਿਆ ਕਰਿਆ, ਹਰਸ਼ ਗਿਆ ਪਤਾ ਨਾਲ, ਕਦੇ ਧੁੱਪ 'ਚ ਆ ਜੇ ਕਰੀਏ, ਕਦੇ ਅਸੀਂ ਸ਼ਾਮਾਂ 'ਚ ਆ ਜੇ ਕਰੀਏ।
ਹਾਂ ਹਾਂ,
ਵਾਹ ਇਹ ਜਿਹਾ ਬਿਮਾਰ ਹੋਇਆ ਮੁੜ ਕੇ ਬਸ ਰਾਤ ਦਾ ਤਾਂ ਹੀ ਨਹੀਂ ਵਾਹਿਆ ਮੈਂ, ਬੱਸ ਕਰਾਤੇ
ਗੱਡੀ ਵੀ ਪਹਿਲੇ ਗੇਅਰ ਪਈ ਗਈ ਹੈ, ਚੌਥੇ ਗੇਅਰ ਪਈ ਗਈ ਹੈ, ਪੰਜਵਾਂ ਤਾਂ ਪਾਈ ਨਹੀਂ ਹੈਗਾ।
ਹੈਂ। ਇੰਨਾ ਸ਼ੁਕਰ ਹਰਸ਼ ਤਾਂ ਨਾਲ ਉਹ ਚਲਾ ਕੇ ਲਿਆਇਆ, ਮੈਂ ਤਾਂ ਜਮਾ ਹੀ ਬੱਸ ਹੋਈ ਤੇ।
ਤੁਸੀਂ ਤਾਂ ਬਿਮਾਰ ਤੇ ਘੋੜੇ ਘੋੜੇ ਖੁੱਲੇ ਵੇ।
ਅਸੀਂ ਬਾਈ ਆਹ ਰੂਟਾਂ ਨੂੰ ਘੁੰਮੇ ਕਰਨਾ ਜਿੱਦਣ ਸਾਡਾ ਸ਼ਹਿਜ਼ਾਦਾ ਤਿਆਰ ਹੋ ਗਿਆ ਪੂਰਾ ਵਧੀਆ, ਇਹਨ ਬਹਿਣ ਲੱਗ ਗਏ ਉਹਦੇ ਪਰ। ਸ਼ਹਿਜ਼ਾਦਾ, ਹੀਰਾ, ਸਾਹਿਬਾ ਤਿੰਨੇ ਆਏ ਕਰਨਗੇ ਇੱਧਰ ਨੂੰ। ਆਹ ਨਦੀ 'ਚ ਅਸੀਂ ਲਾਏ ਕਰਾਂਗੇ ਗੇੜੇ। ਏਰੀਏ ਦਾ ਕੋਈ ਪਿੰਡ ਨਹੀਂ ਛੱਡਣਾ, ਰੋਜ਼ ਦਾ ਨਵਾਂ ਟੂਰ ਹੋਏ ਕਰੂੰਗਾ ਇਹ ਪੰਜ।
ਹਾਂ ਜੀ, ਉਹ ਵੀ ਨਾ ਹਟੂ।
ਬਸ ਸਾਡਾ ਸ਼ਹਿਜ਼ਾਦਾ ਤਿਆਰ ਹੋ ਜਾਵੇ। ਤੇ ਬਾਕੀ ਹੁਣ ਚੱਲੇ ਆ ਹਰਸ਼ਵੀਰ ਨਾਲ, ਦਿਖਾਉਣੇ ਆ ਤੁਹਾਨੂੰ ਅੱਜ ਜਾ ਕੇ ਵੀ ਚੱਕਰ ਕੀ ਪਿਆ ਦਾ ਸਿਸਟਮ ਦਾ।
ਪਿੰਡ ਕਮਾਲਪੁਰ। ਹਾਂਜੀ ਬਾਈ, ਪਹੁੰਚ ਗਏ ਆਪਾਂ ਲੁਧਿਆਣੇ।
ਇੱਥੇ ਹੀ ਆ ਸਾਹਮਣੇ।
ਪਤਾ ਮੈਨੂੰ, ਇੱਧਰਲੀ ਸਾਈਡ ਉਹ ਟੁੱਟੀ ਵੀ ਆ ਉਹ ਬਿਲਡਿੰਗ ਜੀ। ਬਾਈ
ਰਾਈਟ ਕਹਿੰਦੀ
ਉਹ ਆ।
ਆਹ ਬਿਲਡਿੰਗ ਹੈ।
ਹਾਂ, ਇਹ ਆ ਗਿਆ ਸੈਲਿਕ।
ਹਾਂ,
ਅੱਛਾ, ਤਾਂ ਇੱਧਰ ਤੇ ਬਹਿ ਕੇ ਲਾ ਦੀ।
ਓਏ ਹੋਏ, ਲਓ।
ਬਾਕੀ ਐਚ ਵੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਦਿੱਕਤ ਆਈ ਜਦੇ ਭੱਜੇ ਆਏ ਅਸੀਂ ਤਾਂ, ਪਰ ਕਿਸੇ ਦਾ ਕੰਮ ਨਹੀਂ ਨਾ ਖਰਾਬ ਕਰਨਾ, ਤਾਂ ਪਹੁੰਚੇ ਅਸੀਂ ਬਈ।
ਨਹੀਂ ਲੇਜ਼ਰ ਕੰਮ ਖੜਾ ਯਾਰ।
ਹੁਣੀ ਕਰਨੇ ਨੂੰ ਤਾਂ ਅਸੀਂ ਔਖਾ ਹੈ, ਬਹੁਤੀ ਜ਼ਿਆਦਾ ਵੀ ਨਹੀਂ ਦਿੱਕਤ, ਪਰ ਆਪਾਂ ਆਪਾਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਯਾਰ।
ਹੂੰ, ਫਰਕ ਮਾਰਦੇ ਦਾ ਥੋੜਾ ਜਿਹਾ। ਉਹ ਵੀ ਅੱਜੇ ਆ ਇਹ ਕੰਮ।
ਕਰਨੇ ਤਾਂ ਹੋ ਵੀ ਜਾਣਾ ਤੇ ਇੱਕਣਾ ਹੀ ਜੇ ਕਰਨੇ ਪਰ ਆ ਜਾਂਦੇ, ਫਿਰ ਉਹ ਨੁਕਸਾਨ ਵਾਲਾ ਕੰਮ ਹੋ ਜਾਣਾ ਵਾ। ਲੈ ਮਿੱਤਰਾ ਤਾਰ,
ਚੱਲੀਏ।
ਚਲ ਆਏ ਬਈ ਸੈਲਿਕ ਵਾਲਿਆਂ ਦਾ ਲੁਧਿਆਣੇ 'ਚ ਆ। ਉੱਪਰ ਇਹਨਾਂ ਦੇ ਬਣਾਇਆ ਹੋਇਆ ਸਿਸਟਮ ਜਿਹੜਾ ਸਾਰਾ ਰਿਪੇਅਰ ਪੂਰ ਕਰਦੇ ਆ ਇਹ ਉਰੀ ਸਾਰਾ ਟੋਟਲੀ। ਇੱਧਰ ਖੜਾ ਇਹਨਾਂ ਦੇ ਕਰਾ ਕਰੂ ਹੁੰਦੇ ਆ। ਆ ਜਾ ਢਾਈ ਵੀ ਦੀ ਬਿਲਡਿੰਗ ਬਣ ਗਈ ਹੁਣ ਤਾਂ ਉਰੇ। ਤੇ ਬਾਕੀ ਚੱਲਦੇ ਤੁਹਾਨੂੰ ਫਿਰ ਮਿਲਾਉਨੇ ਆ ਜੀ। ਲਓ ਬਈ, ਇੱਧਰ ਸੈਲਿਕ ਵਾਲਿਆਂ ਦੇ ਅੰਦਰ ਦੇਖਣ ਲੱਗੇ ਹੋਏ ਸਿਸਟਮ ਵੀ ਕਿਆ ਕਿਆ ਚੇਂਜ ਇਹਨਾਂ ਨੇ ਕਰਿਆ ਹੁਣ, ਉਹ ਚੀਜ਼ਾਂ ਦੇਖਣ ਲੱਗੇ ਹੋਏ। ਬਾਗਟਾਂ ਦੇਖੋ, ਕਰੋ ਚੈੱਕ। ਹੈ ਅੱਜ ਵੀ ਰੰਗ ਬੰਨੇ ਪਏ ਆ
ਆਹ ਦੇ ਤੂੰ ਕਿੱਡਾ ਆ ਆਹ। ਮੈਂ ਕਹਿੰਦਾ ਆਹ, ਮੈਂ ਕਹਿੰਦਾ ਬਾਰਾਂ ਫੁੱਟ ਦਾ ਤਾਂ ਆਹ ਹੋਣਾ।
ਜਿਹੜੀ ਤੈਨੂੰ ਅੱਜ ਵੀ। ਹਾਂ, ਬਾਰਾਂ ਫੁੱਟਾ ਇਹ ਹੋਊਗਾ, ਉਹ ਜ਼ਿਆਦਾ ਆਹ ਜ਼ਿਆਦਾ ਬੜਾ
ਉਹ ਕਿਹੇ ਜਿਹੇ ਪਏ ਪਿੱਛੇ ਹਿੱਸੇ ਇਹਦੇ ਤੇ। ਇਹ ਤਾਂ ਬਾਹਰ ਵਾਲੇ ਟਰਾਲੇ 'ਚ ਟਰੈਕਟਰ ਚਲਾਉਂਦੇ ਹੋਣੇ ਇਹਨਾਂ ਨੂੰ, ਜਿਹੜੇ ਬਾਹਰ ਹੈ ਕੰਟਰੀਆਂ 'ਚ।
ਟਾਇਰ ਕਿਹੜੇ ਉਹ ਛੋਟੇ ਆ। ਅੱਛਾ ਹਾਂ, ਉਹ ਤਾਂ ਹਾਂ ਬਾਹਰਲੇ ਕਹਿੰਦੇ ਬਾਹਰ ਜਾਂਦੇ ਇਹਨਾਂ ਦੇ।
ਆਹ ਦੇ ਹਿੱਸਾ ਤਾਂ ਦੇਖ ਕਿੱਡਾ ਉਹਦਾ।
ਆਹ ਦੇਖ ਕਿੰਨਾ ਬੈਂਡ ਪੈਂਦੇ ਇਹਨੂੰ।
ਫਰਕ ਪੈ ਗਿਆ।
ਆਹ ਦੇਖ ਉਰੇ ਬੈਰਿੰਗ ਨੂੰ ਆਹ ਚੀਜ਼ ਹੈ।
ਹੂੰ,
ਆਹ ਦੇਖੋ, ਜਿਹੜੇ ਹੱਥ ਵੀ ਤੈਨੂੰ ਕਹਿੰਦਾ ਤਾ ਵੀ ਉਰੇ ਧੜਕਦਾ ਹੁੰਦਾ, ਇਹਨਾਂ ਦੀ ਸਾਰੀ ਇੱਕ ਬਾਡੀ ਦਾ ਹੁੰਦਾ ਉਰੇ ਤੇ। ਆਹ ਦੇਖ ਟੋਟਲੀ ਹੁਣ ਜ਼ੋਰ ਨਹੀਂ ਪੈਣਾ ਇਹਦੇ ਪਰ ਕਿਤੇ ਵੀ।
ਸਾਰੇ ਇੱਕ ਵੱਡੀ ਦੇ
ਲੇਜ਼ਰ ਕਟਿੰਗ ਵਾਲਾ ਹੁੰਦਾ ਇਹ ਸਾਰਾ ਸਿਸਟਮ
ਆ। ਡਿਸਟ੍ਰੀਬਿਊਟਰ ਪਾਉਂਦਾ ਅੱਛਾ, ਡਿਸਟ੍ਰੀਬਿਊਟਰ।
ਹੈ। ਉਹ ਡਿਸਟ੍ਰੀਬਿਊਟਰ ਪਾਉਣਾ, ਇੱਧਰ ਡੈਮੋ ਪਿਆ ਬਈ। ਕੰਮ ਵਧੀਆ ਇਹਦਾ ਦਾ।
ਨਵੀਂ ਤਕਨੀਕ ਦਾ ਫਰਕ ਪਈ ਜਾਂਦਾ ਯਾਰ।
ਤਕਨੀਕ ਅੱਜ ਵੀ ਮੈਂ ਤੈਨੂੰ ਤਾਂ ਹੀ ਕਹਿੰਦਾ ਇਹ ਆਪਾਂ ਕਰ ਲੈਂਦੇ ਸਿਸਟਮ ਨਹੀਂ, ਸਿਸਟਮ ਤਾਂ ਚੱਲ ਆਪਾਂ ਨੇ ਵਧੀਆ ਲੱਤਾ ਹੀ ਇਹਦਾ ਦਾ।
ਹਾਂ, ਇਹਨਾਂ ਦਾ ਹੀ ਆ ਸਿਸਟਮ ਤਾਂ ਹੁਣ।
ਅਤੇ ਸਿਸਟਮ ਦੀ ਦੇਖ ਲਾ ਹੁਣ ਬਈ, ਇਹ ਮਾੜੀ ਜਿਹੜੀ ਦਿੱਕਤ ਆਈ ਆ ਆਉਣ ਦਾ ਹੀ ਸਾਡਾ ਹੋਇਆ। ਇਹ ਕਹਿੰਦੇ ਲਿਆਓ, ਅਸੀਂ ਹੁਣੀ ਕਰਕੇ ਦਿੰਦੇ ਹਾਂ ਤੁਹਾਨੂੰ। ਅਤੇ ਥੋੜ੍ਹੇ ਬਹੁਤੇ ਜਿਹੜੀਆਂ ਹੁੰਦੀਆਂ।
ਨਵੀਆਂ ਨਵੀਆਂ ਬਾਤਾਂ ਨਿਕਲੀ ਜਾਂਦੀਆਂ ਹੁਣ।
ਹੂੰ ਪੂਰਾ ਹੈਵੀ ਕੰਮ ਕਰਿਆ ਹੋਇਆ, ਫਾਲਤੂ ਕੋਈ ਨਾਟ ਨਹੀਂ, ਕੋਈ ਕੁਛ ਨਹੀਂ ਹੈਗਾ।
ਇਹ ਟਾਇਰ ਵੀ ਦੂਏ ਲੋਟ ਆ ਕੇ, ਆਪਣੇ ਵਾਲੇ ਦੇ ਸਿੱਧੇ ਟਾਇਰ ਆ।
ਹੈਂ ਤੇਰੇ ਵਾਲੇ ਤੇ ਹੋਰ ਚੀਜ਼, ਮੈਂ ਇਹਦਾ ਬਹੁਤ ਜ਼ਿਆਦਾ ਫਰਕ ਆ ਚੀਜ਼ ਦਾ।
ਹੂੰ, ਇਹਦੇ ਤਾਂ ਦੂਏ ਲੋਟ ਵੀ।
ਇਹ ਵਜ ਵਜਨ ਦੇਖ, ਮੇਰੀ ਗੱਲ ਸੁਣ, ਉਰੇ ਟੋਆ ਆ ਗਿਆ ਨਾ ਜੇ ਇੱਥੇ ਇੱਥੇ ਤੱਕ ਇੱਥੇ ਤੱਕ ਜਮ੍ਹਾਂ ਹੀ ਨਹੀਂ ਦੇ ਰਿਹਾ ਇਹ।
ਇਹ ਜਮਾ ਵੀ ਹਲੋਲਾ ਨਹੀਂ। ਹਾਂ, ਇਹ ਹਲੋਲਾ ਨਹੀਂ ਮਾਰਦਾ ਹੋਣਾ ਜਮਾ ਵੀ।
ਹਾਂ, ਇਹ ਚੀਜ਼ਾਂ ਦਾ ਫਰਕ ਹੁੰਦਾ। ਤਕਨੀਕ ਹਰੇਕ ਦੀ ਅਲੱਗ ਅਲੱਗ ਆ ਕਿ ਨਹੀਂ? ਬਾਕੀ ਆਹੀ ਤਾਂ ਆਹੀ ਤਾਂ ਤੈਨੂੰ ਦੱਸਦਾ ਤਾਂ ਕਿ ਜਿੰਨਾ ਮਰਜ਼ੀ ਭਜਾ ਲੈ ਇਹਨੂੰ, ਜਮਾਂ ਹੀ ਲੱਗਦਾ।
ਤੇਰਾ ਨਹੀਂ ਤਾਂ ਟਾਇਰ ਦੂਏ ਲੋਟ ਦੇ ਆਏਂ ਦੇ ਟਾਇਰ ਉਹਦੇ।
ਬਾਕੀ ਆਹ ਚੀਜ਼ ਸਾਨੂੰ ਵਧੀਆ ਲੱਗੀ, ਇਹਨੂੰ ਮੈਂ ਦੱਸਿਆ ਵੀ ਜਿਹੜੀ ਆਹ ਤਰਕੰਡੀ ਵਾਲੀ ਆ, ਜਿਹੜੀ ਉਹਨੂੰ ਲੱਗੀ ਵੀ ਉਹ ਸੈੱਟ ਨਹੀਂ ਹੈਗੀ, ਆਹ ਕਰਵਾਉਣੀ ਆਪਾਂ ਨੇ ਉਹਨੂੰ। ਹੈ ਤਾਂ ਕੁਛ ਵੀ ਨਹੀਂ, ਬੈਰਿੰਗ ਲੱਗਣਾ ਇੱਕ, ਉਹ ਗੁੱਲੀ ਉੱਧਰ ਲੱਗਣੀ, ਇੱਕ ਉੱਪਰ,
ਹਾਂ, ਕਬਜ਼ਾ ਲੱਗਣਾ।
ਹੈ ਨਾ?
ਹੂੰ, ਰਾਤ ਨੂੰ ਜਾਣਾ।
ਇਹ ਚੀਜ਼ ਕਰਨੀ ਪੈਣੀ ਆ। ਅਤੇ ਬਾਕੀ ਬਈ ਇੱਧਰ ਆਹ ਖੜ੍ਹੀ ਆ ਤਰਕੰਡੀ ਇਹਦੀ, ਇਹ ਵੀ ਬਹੁਤ ਲਾਈਟ ਵੇਟ ਕਰਤੀ ਇਹਨਾਂ ਨੇ ਹੁਣ। ਆਹ ਸਟੀਲ ਦੀ ਜਗ੍ਹਾ ਪੈਪ ਪਾਤਾ ਜਮਾਂ ਹੀ। ਆਹ ਚੀਜ਼ ਲਵਾ ਕੇ ਪੱਤੀ ਇਹੀ ਕੰਮ ਕਰਨਾ
ਹੂੰ, ਫੋਨ ਕਰਦਾ ਤੈਨੂੰ ਹੋਊਗਾ।
ਹੈਂ।
ਉਹ ਫੋਨ ਆਉਂਦਾ ਮੁੰਡੇ ਦਾ, ਪੁੱਛ ਲਿਆ।
ਠੀਕ ਹੈ। ਬਾਕੀ ਆਹ ਸਿਸਟਮ ਪਏ ਆ ਬਈ ਉੱਪਰ, ਅਸੀਂ ਸਾਰੀ ਵਰਕਸ਼ਾਪ ਉੱਪਰ ਆ। ਜਿਹੜਾ ਸਮਾਨ ਆ ਇਹ ਦੂਈ ਸਾਈਡ ਬਣ ਕੇ ਆਉਂਦਾ, ਉਰੇ ਤਾਂ ਉੱਦਾਂ ਖੜਾਏ ਵੇ ਨੇ, ਥੋੜ੍ਹਾ ਬਹੁਤਾ ਕੰਮ ਹੁੰਦਾ ਜਿਹੜਾ ਉਰੇ ਕਰੀ ਜਾਂਦੇ, ਬਾਕੀ ਪਰਾਂ ਇਹਨਾਂ ਦਾ ਨਾਲ ਉੱਥੇ ਚੱਲਦਾ ਕੰਮ।
ਚੱਲੀਏ ਅੰਦਰ।
ਚੱਲ ਉੱਥੇ ਜਾਂਦੇ ਫਿਰ ਚਾਹ ਪਾਣੀ ਪੀਏ। ਉਹ ਕਹਿੰਦਾ।